ਹੈਲੋ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਸਟੋਰ ਤੇ ਆਪਣੇ ਤੇ ਹੋਰ ਹੀ ਕਲੋਲ ਹੋ ਗਈ। ਇੱਥੇ ਨਾ ਆਪਣਾ ਆਲੂ ਲੈਣ ਵਾਸਤੇ ਆਹ ਗੱਡੀ ਆਈ ਸੀ ਵੱਡੀ 18 ਚੱਕੀ, ਤੇ ਆਲੂ ਦਿਖਾਤਾ, ਮਾਲ ਦਿਖਾਤਾ ਹਨਾ, ਓਕੇ ਕਰਤਾ, ਪਾਸ ਕਰਤਾ। ਦੋ ਧਮਕਾਂ ਪੈਣ ਤੋਂ ਬਾਅਦ ਇਹ ਕਹਿੰਦੇ ਵੀ ਆਲੂ ਆਏਂ ਆ, ਆਲੂ ਲੰਮਾ ਨੀ ਗਾ, ਆਲੂ ਗੋਲ ਆ ਹਨਾ, ਕਾਹੜੀ ਨਾਲ ਆਲੂ ਸਹੀ ਨੀ ਗਾ। ਇਹ ਆਲੂ ਲੈਣ ਵਾਸਤੇ ਨਾ ਡਰਾਈਵਰ ਜਿਹੜਾ ਆਇਆ ਸੀ, ਉਹਨੇ ਕਿਤੇ ਵਪਾਰੀ ਨੂੰ ਕਹਿਤਾ ਵੀ ਆਲੂ ਇਹ ਸਹੀ ਨੀ ਗਾ, ਤੇ ਵੀਡੀਓ ਕਾਲ ਕਰਕੇ ਵਿਖਾਤਾ। ਮੁੜ ਕੇ ਜਿਹੜਾ ਇੱਥੋਂ ਦਾ ਹਨਾ ਮੇਨ ਆ, ਤੇ ਉਹਨੇ ਜਦੋਂ ਫੋਨ ਤੇ ਆ ਵੀਡੀਓ ਕਾਲ ਤੇ ਗੱਲ ਕੀਤੀ, ਦੱਸਿਆ ਵੀ ਐਂ ਕਰਕੇ 2 ਦਿਨ ਤੋਂ ਤੇਰੀ ਗੱਡੀ ਖੜ੍ਹੀ ਆ, ਹੁਣ ਮਸਾਂ ਮਾਲ ਮਿਲਿਆ ਗਾ ਨਾ ਲੋਡ ਕਰਨ ਵਾਸਤੇ, ਤੇ ਤੂੰ ਹੁਣ ਨਖਰੇ ਕਰਦਾ ਗਾ। ਤੇ ਬਾਅਦ ਚ ਮੁੜ ਕੇ ਆਪ ਹੀ ਗੱਡੀ ਚਾਲੂ ਕਰਾਤੀ, ਤੇ ਜਿਹੜੇ ਡਰਾਈਵਰ ਦੀ ਮੁੜ ਕੇ ਫੋਨ ਕੱਟ ਕੇ ਬੜੀ ਸ਼ੋਤ ਲਾਈ। ਕਹਿੰਦਾ ਵੀ ਤੁਸੀਂ ਐਂ ਕਿਉਂ ਕਰਦੇ ਹੁੰਦੇ ਆ ਹਨਾ, ਐਵੇਂ ਚੁਗਲੀ ਕਰੀ ਜਾਂਦਾ ਤੂੰ ਵੀ ਆਲੂ ਸਹੀ ਨੀ ਗਾ, ਆਲੂ ਇੱਕ ਨੰਬਰ ਆ ਬਈ। ਡਰਾਈਵਰ ਇਹਨਾਂ ਦਾ ਆ ਬੈਠਾ, ਉਹ ਆ ਖੂੰਜੇ ਨਾਲ ਲੱਗਾ ਬੈਠਾ ਗਾ। ਇਹ ਤਾਂ ਹਮ ਤੋਂ ਤਮ ਤੋਂ ਕਰਦਾ ਸੀਗਾ ਇਹ ਵੀ ਐਂ ਕਰਕੇ ਮਾਲ 'ਚ ਖਰਾਬੀ ਆ ਜਾਂ ਉਹ ਆ। ਤੇ ਹੁਣ ਚੁੱਪ ਕਰਕੇ ਉਹ ਬੈਠਾ ਖੂੰਜੇ ਨਾਲ ਲੱਗਾ। ਹੁਣ ਨੀ ਇਹਨੇ ਕੋਈ ਗੱਲਬਾਤ ਕੀਤੀ ਸਾਡੇ ਨਾਲ। ਕਹਿੰਦਾ ਭਰ ਦੋ ਬਈ ਜੇ ਅੱਜ ਹੈਗਾ ਗਾ। ਹੁਣ ਚੁੱਪ ਕਰਕੇ ਆ ਬੈਠਾ ਹੈਗਾ। ਕੀ ਕਹਿਣਾ ਹੁਣ ਤੂੰ, ਮਾਲ ਸਹੀ ਆ? हैं? पहले तो बोल रहा था यार आलू ये लंबा नहीं है।
बढ़िया है, मैं बोला था उतने।
नहीं तो पहले क्यों कह रहा था वहां पे कि आलू सही नहीं है?
वो उनसे पूछो।
हैं?
बताओ, बताओ यार।
नहीं, तूने बोला था यार, वीडियो कॉल पे तू था।
मैंने ये कहा बढ़िया आलू है भैया, किसको नहीं होगा।
अभी तो बढ़िया होगा ना, अभी लोड होने लग गया है। ਹੁਣ ਆ ਬਹਿ ਗਿਆ ਚੜ੍ਹ ਕੇ, ਹਾਲ ਆ ਇਹਦਾ। ਲੈ, ਲੜਦਾ ਲੁੜਦਾ ਹੁਣ ਇੱਥੇ ਚੜ੍ਹ ਕੇ ਬਹਿ ਗਿਆ ਤਾਂ।